ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੁਣ ਅਸੀਂ ਚੱਲੇ ਹਾਂ UP ਵਿਆਹ ਤੇ। ਰਾਤ ਦੇ ਵੱਜ ਗਏ ਨੇ ਸੱਤ, ਸਾਡੀ ਹੈਗੀ ਹੈ ਸਵੇਰੇ ਦੋ ਵਜੇ ਦੀ ਟ੍ਰੇਨ ਤੇ ਜਲਦੀ ਨਿਕਲਣ ਲੱਗੇ ਹਾਂ ਘਰੋਂ। ਬੈਗ ਹੋ ਰਹੇ ਨੇ ਤਿਆਰ ਤੇ ਟ੍ਰੇਨ ਦਾ ਸਫ਼ਰ ਹੈ। ਟਿਕਟਾਂ ਕਰਾਈਆਂ ਹੋਈਆਂ ਬੁੱਕ। UP ਚੱਲਿਆ ਮਾਸੀ ਦੀ ਕੁੜੀ ਦੇ ਵਿਆਹ ਤੇ। ਦਲਜੀਤ ਹੋ ਗਈ ਰੈਡੀ, ਕੋਟ ਕੂਟ ਪਾ ਕੇ, ਟੋਪੀ ਟੋਪੀ ਪਾ ਕੇ। ਲਓ ਜੀ, ਹੁਣ ਅਸੀਂ ਚੱਲੇ ਆ ਆਟੋ ਦੇ ਵਿੱਚ। ਟੈਚੀ ਦਾ ਛੇ ਸੱਤ ਟੈਚੀ ਨੇ, ਜਿਵੇਂ ਬੰਦਾ ਬਾਹਰ ਚੱਲਿਆ, ਪੂਰਾ ਫੁੱਲ। ਤੇ ਚਲੋ ਮਿਲਦੇ ਆ ਫਿਰ UP, ਦਿਖਾਉਂਦੇ ਆ ਤੁਹਾਨੂੰ ਵਿਆਹ। ਵਲੌਗ ਦੇ ਨਾਲ ਬਣੇ ਰਹੋ। ਹਾਂਜੀ, ਸਵੇਰ ਦੇ ਵੱਜ ਕੇ ਤਿੰਨ ਵੱਜ ਕੇ ਵੀਹ ਮਿੰਟ। ਅਸੀਂ ਹੁਣ UP ਤਿਆਰੀ, ਸਾਰੀ ਫੈਮਿਲੀ ਖੜੀ ਹੈ, ਮਾਮੇ ਮੂਮੇ, ਮਾਸੀਆਂ ਮੂਸੀਆਂ। ਸਾਡੇ ਬੈਗ ਪੰਦਰਾਂ ਸੋਲਾਂ ਤੇ ਟ੍ਰੇਨ ਦੀ ਵੇਟ ਕਰ ਰਿਹਾ। ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ। ਤੇ ਬਸ ਹੁਣ ਬਸ ਟ੍ਰੇਨ ਦੀ ਵੇਟ ਕਰ ਰਹੇ ਹਾਂ ਨੇ। ਹਾਂਜੀ, ਦੇਖੋ ਸੀਟਾਂ ਬੁੱਕ। ਦਲਜੀਤ ਕੇ ਦੇਖੋ ਥੱਲੇ ਬੈਠੇ ਹੋਏ ਨੇ, ਮੇਰੀ ਸੀਟ ਉੱਪਰ ਏ। ਉਹ ਕੰਮੂ, ਉਹ ਨਾਨੂ ਪਏ ਨੇ, ਦਲਜੀਤ ਥੱਲੇ। ਦਲਜੀਤ, ਇਹ ਦੇਖੋ ਜੀ, ਮਾਈ ਵਾਈਫ ਪੂਰੀ ਸੱਜ ਫੱਬ ਕੇ ਬੈਠੀ ਹੋਈ ਹੈ। ਇਹ ਸਭ ਬਾਕੀ ਅੱਧੇ ਉੱਧਰ ਨੇ, ਸਾਰੇ ਰਿਸ਼ਤੇਦਾਰ ਅੱਧੇ ਉੱਧਰ ਨੇ। ਦੇਖੋ, ਤੇ ਸੀਟਾਂ ਮਿਲ ਗਈਆਂ ਨੇ। ਮੈਂ ਬੈਠਾ ਹੋਇਆ ਉੱਪਰ, ਉੱਪਰ ਬੈਠਾ। ਦਲਜੀਤ ਨੂੰ ਮੈਂ ਕਿਹਾ ਸੀ ਉੱਪਰ, ਪਰ ਦਲਜੀਤ ਉੱਥੇ ਚੜਿਆ ਨਹੀਂ ਗਿਆ ਹਨਾ। ਤੇ ਬਾਕੀ UP ਵਿਆਹ ਬਹੁਤ ਵਧੀਆ। ਵਲੌਗ ਨਾਲ ਤੁਸੀਂ ਸਾਰੇ ਬਣੇ ਰਹੋ ਤੇ ਆਪਾਂ UP ਤੁਹਾਨੂੰ ਦਿਖਾਉਂਦੇ ਹਾਂ, ਘੁਮਾਉਂਦੇ ਹਾਂ UP ਸ਼ਹਿਰ ਤੇ ਨਾਲੇ ਦਿਖਾਉਂਦੇ ਹਾਂ ਬਰੇਲੀ। ਮਿਲਦੇ ਹਾਂ ਫਿਰ, ਜਾਇਓ ਨਾ, ਵਲੌਗ ਨਾਲ ਬਣੇ ਰਹੋ। ਓਕੇ ਜੀ। ਹਾਂਜੀ, ਸਵੇਰ ਦੇ ਹੋ ਗਏ ਨੇ ਸਾਢੇ ਸੱਤ। ਇਹ ਕੰਮੋਂ ਬੈਠੇ ਨੇ ਥੱਲੇ, ਉਹ ਮਾਸੀ ਕੇ ਸਾਰੇ ਬੈਠੇ ਹੋਏ ਨੇ ਇੱਧਰ, ਭਾਬੀ ਕੇ ਸਾਰੇ, ਦਲਜੀਤ ਬੈਠੇ ਹੋਏ। ਪਿੰਨੀਆਂ ਖਾ ਰਹੀ ਹੈ। ਦੇਖੋ ਟ੍ਰੇਨ ਸਾਢੇ ਸੱਤ ਦਾ ਟਾਈਮ। ਕੰਮੋਂ ਹੱਸ ਰਿਹਾ।
ਹਾਂਜੀ, ਸਾਰੇ ਜਣੇ ਰੋਟੀਆਂ ਖਾਣ ਲੱਗ ਗਏ ਹੁਣ। ਅੰਦਰ ਨਾਨੂ ਰੋਟੀ ਖਾ ਰਹੇ ਨੇ।
ਉਹ ਦੇਖੀ ਕਿਵੇਂ ਵੇਖਦੀ ਪਈ ਹੈ। ਕਿਤਨੀ ਕਿੰਨਾ ਟਾਈਮ ਹੋ ਗਿਆ?
ਹਾਂਜੀ, ਸਵਾ ਗਿਆਰਾਂ ਵੱਜ ਗਏ। ਅਸੀਂ ਚੱਲੇ ਹੋਏ ਆ ਰਾਤ ਦੇ ਦੋ ਵਜੇ ਦੇ ਤੇ ਲੱਕੀ ਸੁੱਤੇ ਪਏ, ਉੱਠਿਆ ਹੁਣੀ, ਪਰ ਹਜੇ ਅਸੀਂ ਪਹੁੰਚੇ ਨਹੀਂ। ਇਹ ਦੇਖੋ, ਇਹ ਸਾਡਾ ਮੁੰਡਾ ਸਿਰਫ ਬਾਰੀ 'ਚ ਹੀ ਬਹਿੰਦਾ। ਇਹ ਮੇਰੇ ਨਾਨੂ ਜੀ ਸੁੱਤੇ ਪਏ, ਉੱਠੇ ਨੇ। ਇਹ ਦੀਦੀ।
ਇਹਦੇ ਪਾਣੀ ਪਿਆ ਸੀ ਮੜ ਜਾ ਜੋਤੀ।
ਹੈਲੋ ਮਾਮੀ ਜੀ।
ਪਾਣੀ ਰੱਖੀ ਮੇਰੇ ਕੋਲ।
ਇਹ ਮੰਮੀ ਹੁਣੀ ਬੈਠੇ ਨੇ। ਅਸੀਂ ਸਾਰੀ ਫੈਮਿਲੀ ਬੈਠੀ ਹੈ ਇੱਧਰ ਸਾਰੇ ਜਾਣੇ।
ਹਾਂ ਹਾਂ, ਪਾਣੀ ਲੈਣਾ ਮੈਂ ਤੈਨੂੰ, ਪਾਣੀ ਦਵਾਂ ਮੜ ਜਾ।
ਜੋਤੀ ਅੰਦਰ ਮੜ।
ਹੈ ਮੇਰੀ ਭਾਬੀ ਨੂੰ।
ਆਈਡੀ ਵੀ ਦੱਸ।
ਆਈਡੀ ਮੈਨੂੰ ਕੋਈ ਨਹੀਂ ਪਤਾ।
Lucky Daljit, lucky Daljit,
lucky Daljit.
ਇਹ ਬੈਠਾ ਹੱਸੀ ਜਾਂਦਾ, ਇਹਨੂੰ ਪਤਾ ਨਹੀਂ ਕੀ ਹੋਇਆਗਾ। ਕੀ ਹੋਇਆ ਭਾਈ ਤੈਨੂੰ? ਤੂੰ ਹੱਸ ਰਿਹਾਗਾ।
ਮੇਰੀ ਭਾਬੀ ਨੂੰ ਲਾਈਕ ਸਬਸਕ੍ਰਾਈਬ ਕਰੋ।
ਤੁਸੀਂ
ਮਿਲ ਗਈ ਸੀਟ ਮਿਲ ਗਈ।
ਇੱਕ ਇਹ ਵੀਰਾ ਖੜਾ।
ਲੱਕੀ ਪਲੱਸ।
ਅਸੀਂ ਸਵੇਰੇ ਚਾਰ ਵਜੇ ਦੇ ਚੱਲੇ ਹੋਏ ਆ UP ਨੂੰ ਤੇ ਦੁਪਹਿਰ ਦਾ ਵੱਜ ਗਿਆ ਡੇਢ, ਹਜੇ ਤੱਕ ਪਹੁੰਚੇ ਨਹੀਂ। ਹਜੇ ਵੀ ਦੋ ਸਟੇਸ਼ਨ ਪਏ ਆ। ਰੋਟੀ ਖਾਧੀ ਨਹੀਂ ਅਸੀਂ, ਬਸ ਕਦੇ ਕੁਛ ਖਾ ਲੈਂਦੇ ਆ, ਕਦੇ ਕੁਛ ਖਾ ਲੈਂਦੇ ਆ। ਰੋਟੀ ਨਹੀਂ ਖਾਧੀ ਤੇ ਬਹੁਤ ਥੱਕ ਚੁੱਕੇ ਆ ਅਸੀਂ।
ਬਹੁਤ ਥਕਾਵਟ ਹੋ ਚੁੱਕੀ ਹੈ।
ਹੋਰ ਤਾਂ ਹੀ ਤਾਂ।
हर शाम तेरी बनती क्या मन हर लेती है।
ਦੇਖੋ ਕਿੰਨੀ ਸੋਹਣੀ ਆਵਾਜ਼ ਹੈ ਇਹਨਾਂ ਦੀ।
हर दिन को चैन पड़ता।
ਥੋੜੀ ਬਣਾ ਭਾਬੀ।
ਹੁਣ ਪੰਜ ਵਜੇ ਪਹੁੰਚੇ ਆ ਅਸੀਂ ਇੱਥੇ। ਸਵੇਰੇ ਚਾਰ ਵਜੇ ਤੇ ਚੱਲੇ ਹੋਏ, ਸ਼ਾਮ ਦੇ ਪੰਜ ਵਜੇ ਪਹੁੰਚੇ ਆਂਗੇ। ਭੁੱਖੇ ਮਰ ਗਏ ਅਸੀਂ, ਕਿਉਂਕਿ ਰੋਟੀ ਤੁਹਾਨੂੰ ਪਤਾ ਕਹੇ ਜੀ ਹੁੰਦੀ ਆ ਟ੍ਰੇਨ ਦੇ ਵਿੱਚ। ਚੱਲੇ ਆ ਅਸੀਂ ਹੁਣ ਵਿਆਹ ਵਾਲੇ ਘਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਅਸੀਂ ਪਹੁੰਚ ਚੁੱਕੇ ਹਾਂ UP ਵਿਆਹ ਵਾਲੇ ਘਰੇ ਤੇ ਮੈਂ ਦਿਖਾਣੀ ਆ ਤੁਹਾਨੂੰ ਵਿਆਹ ਵਾਲਾ ਘਰ। ਤੇ ਇਹ ਉੱਥੋਂ ਪੰਜਾਬ ਚੋਂ ਆਏ ਹੋਏ ਨੇ, ਪਰ ਇੱਥੇ ਥੋੜੇ ਜਿਹੇ ਘਰ ਆ, ਜ਼ਿਆਦਾ ਨਹੀਂ ਹੈਗੇ। ਮੈਂ ਦਿਖਾਣੀ ਆ ਤੁਹਾਨੂੰ। ਇਹ ਵਿਆਹ ਵਾਲਾ ਘਰ ਆ। ਵਿਆਹ ਵਾਲਾ ਘਰ ਦੇਖ ਲਓ ਤੇ ਇੱਥੇ ਥੋੜੇ ਥੋੜੇ ਘਰ ਨੇਗੇ। ਦਿਖਾਣੀ ਆ ਮੈਂ ਤੁਹਾਨੂੰ, ਜ਼ਿਆਦਾ ਘਰ ਨਹੀਂ ਹੈਗੇ, ਥੋੜੇ ਥੋੜੇ ਆ ਇੱਥੇ। ਇਹ ਦੇਖੋ, ਬਸ ਮੈਨੂੰ ਲੱਗਦਾ ਚਾਰ ਪੰਜ ਘਰ ਹੋਣੇ ਆ ਇੱਥੇ। ਇੱਥੇ ਗੁਰਦੁਆਰਾ, ਸ੍ਰੀ ਗੁਰਦੁਆਰਾ ਸਾਹਿਬ ਵੀ ਆ। ਉਧਰ ਦੇਖੋ, ਉਹ ਉਧਰ ਸ੍ਰੀ ਗੁਰਦੁਆਰਾ ਸਾਹਿਬ ਜੀ। ਮੰਨ ਲਓ ਜਿੰਨੇ ਵੀ ਘਰ, ਜਿੰਨੇ ਪੰਜਾਬੀਆਂ ਦੇ ਆਪਣਿਆਂ ਦੇ, ਤੇ ਇਹਨਾਂ ਨੇ ਇੱਥੇ ਮੰਨ ਲਓ ਗੁਰਦੁਆਰਾ ਸਾਹਿਬ ਬਣਾ ਰੱਖਿਆ। ਅੱਜ ਲੱਗ ਰਹੀ ਆ ਮਹਿੰਦੀ, ਇਹਨਾਂ ਦੀ ਮੈਰਿਜ ਆ, ਮਹਿੰਦੀ ਲੱਗ ਰਹੀ ਆ ਇਹਨਾਂ ਦੇ।
ਮੇਰੀ ਗੱਲ ਸੁਣ ਲੈ, ਇੱਥੇ ਤੈਨੂੰ ਛੱਡਾਂ, ਤੇਰਾ ਪਤਾ ਨਹੀਂ ਲੱਗਣਾ ਤੂੰ ਹੈ ਕਿੱਥੇ ਵੇ।
ਛੱਡ ਕੇ ਜਾ ਆ,
UP ਪਿੰਡ, UP ਪਿੰਡ।
ਛੱਡ ਕੇ ਤੇ ਆ ਨੂੰ ਆ ਆਪਣੇ ਆਪ ਜਾਵਾਂਗੇ।
ਹੈਲੋ ਤਾਂ ਬੋਲ ਲੋ।
ਕਿਹੜਾ ਆ ਰਿਹਾ ਫੋਨ ਯਾਰ?
ਹਾਂਜੀ, ਅਸੀਂ ਆਏ ਆਂਗੇ ਖੇਤਾਂ 'ਚ ਘੁੰਮਣ। ਇੱਥੇ ਇੱਥੇ ਕਹਿੰਦੇ ਨੇ ਮਾਮੂ ਦਾ ਖੇਤ, ਮਾਮੂ ਦਾ ਖੇਤ, ਮਾਮੂ ਦਾ ਖੇਤ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਉਹ ਅਸੀਂ ਆਏ ਇੱਥੇ ਖੇਤਾਂ 'ਚ। ਵੈਸੇ ਧੁੰਦ ਆ, ਠੰਡ ਨਹੀਂ ਹੈਗੀ ਇਸ ਟਾਈਮ। ਬੜਾ ਮਜ਼ਾ ਆ ਰਿਹਾ ਖੇਤਾਂ 'ਚ ਆ ਕੇ ਇੱਥੇ, ਕਿਉਂਕਿ ਸਾਰੇ ਪਾਸੇ ਕਣਕ ਲੱਗੀ ਹੋਈ ਆ, ਹਰੀ ਹਰੀ ਕਣਕ। ਅਰੇ ਬੱਚਾ ਪਾਲਟੀ ਬੈਕ ਕਿਉਂ ਜਾ ਰਹੇ ਹੋ? ਇੱਧਰ ਆ ਜਾਓ, ਤੁਹਾਡੀ ਵੀਡੀਓ ਬਣ ਨਹੀਂ ਰਹੀ।
ਇੱਧਰ ਆਓ।
ਜੋ ਹੋਣਾ ਸੀ ਆ ਜਾਓ ਹੁਣ।
ਹੁਣ ਆਏ ਇੱਥੇ ਆ ਜਾਵਾਂਗੀ।
ਮਹਿੰਦੀ ਦੀ ਰਸਮ ਚੱਲ ਰਹੀ ਹੈਗੀ। ਮੈਂ ਤਾਂ ਵਿੱਚ ਗਈ ਨਹੀਂ, ਮੈਂ ਬਲੌਗ ਬਣਾਉਣ ਤੇ ਲੱਗੀ ਹੋਈ ਹਾਂ। ਦੀਦੀ, ਕਾਕੇ, ਇੱਧਰ ਦੇਖ, ਇੱਧਰ ਦੇਖੋ, ਇੱਧਰ ਖੜੇ ਨੇ ਸਾਡੇ ਦੀਦੀ ਪਿੰਕ ਸੂਟ ਪਾ ਕੇ। ਕਾਕੂ, ਇੱਧਰ ਦੇਖ, ਹੈਲੋ ਕਰ, ਹੈਲੋ ਹੈਲੋ, ਚਾय ਬੋਲੋ, ਚਾय ਬੋਲੋ, ਚਾय ਬੋਲੋ, ਚਾय ਚਾय ਚਾय। ਹਾਂ, ਹਲਦੀ ਕੀ ਮਹਿੰਦੀ, ਹਲਦੀ ਕੀ ਮਹਿੰਦੀ।
ਹਾਂਜੀ, ਦਲਜੀਤ ਕੌਰ ਹੋਏ ਨੇ ਤਿਆਰ, ਦੇਖ ਲਓ।
ਤੇਰੀ ਉਤਾ ਧਰਮ ਸੰਭਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਦੇ ਹਜ਼ੂਰ ਵਿਖੇ ਅਰਦਾਸ ਬੇਨਤੀ ਹੈ। ਆਪ ਨੇ ਬਖਸ਼ਿਸ਼ ਕੀਤੀ ਹੈ ਗੁਰੂ ਪਰਿਵਾਰ ਨੂੰ ਸੁਭਾਗੇ ਸਮੇਂ ਬਖਸ਼ਿਸ਼ ਨੇ ਸੇ ਪਾਤਸ਼ਾਹ ਗੁਰੂ ਪਰਿਵਾਰ ਸਰਦਾਰ ਗੁਰਦਾਸ ਸਿੰਘ ਸਮੂਹ ਪਰਿਵਾਰ ਸੇ ਪਾਤਸ਼ਾਹ ਆਪਣੇ ਬੱਚੇ ਦੇ ਵਿਆਹ ਦੇ ਕਾਰਜ ਦੀ ਸਫਲਤਾ ਵਾਸਤੇ ਸੇ ਪਾਤਸ਼ਾਹ ਸ੍ਰੀ ਸੁਖਮਨੀ ਸਾਹਿਬ ਜਾਪ ਆਰੰਭ ਕਰਵਾਉਣ ਸੇ ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਦਇਆ ਕੀਤੀ ਹੈ। ਆਪਣੇ ਹਰਮੰਦਰਾਂ ਤੋਂ ਚੱਲ ਕੇ ਸੰਯੁਕਤ ਗੁਰੂ ਪਰਿਵਾਰ ਦੇ ਗ੍ਰਹਿ ਪਹੁੰਚੇ ਰਸੇ ਆਪ ਦੇ ਪ੍ਰਕਾਰ ਦੇ ਪ੍ਰਧਾਨ ਹੋ ਜਾਂਦੇ ਨੇ ਪ੍ਰਧਾਨ ਮਾਫੀ ਬਖਸ਼ਿਸ਼ ਕਰਨੇ ਕਰੋ ਕਿਰਪਾ ਪ੍ਰਕਾਸ਼ਮਾਨ ਹੋ ਗਏ ਸਰਬੱਤ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ ਜੀ। ਸੁਖ ਹੋਇ ਨਾਮ ਕਿਤਾ ਵਸੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ।
ਮੇਰੇ ਭਾਣੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮಃ, ਜੁਗਾਦਿ ਗੁਰ ਏ ਨਮಃ, ਸਤਿਗੁਰੇ ਨਮಃ, ਸ੍ਰੀ ਗੁਰੂ ਦੇਵੇ ਨਮಃ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸਿਮਰੋ ਜਾਸ ਬਿਸਮ ਪਰੇ।
ਹਾਂਜੀ, ਦੇਖੋ ਜੀ, ਦਲਜੀਤ ਲੈ ਕੇ ਆਈ।
ਤੁਸੀਂ ਵੀ ਖਾ ਲਓ ਪਕੌੜੇ, ਬਰਫੀ, ਗੁਲਾਬ ਜਾਮਣਾ। ਇਹ ਮੈਂ ਕੱਲੀ ਨੇ ਨਹੀਂ ਖਾਣੇ, ਲੱਕੀ ਤੇ ਮੈਂ ਦੋਨੋਂ ਖਾਵਾਂਗੇ।
ਕੱਲੀ ਖਾਏਗੀ ਕੱਲੀ।
ਤੁਸੀਂ ਵੀ ਖਾ ਲਓ। ਅਸੀਂ ਆਏ ਹੋਏ ਆ UP ਘੁੰਮਣ। ਮਰਾਠੀ ਦੇ ਵਿੱਚ ਪਰੋਈ ਦੀ ਆ।
ਬਰੇਲੀ ਬਰੇਲੀ
ਸਿੱਧੀ ਕਰ ਦੇ, ਸਿੱਧੀ। ਹਾਂ, ਮੈਂ ਐਂ ਹੀ ਕਰ।
ਬਰੇਲੀ, ਹਾਂਜੀ, ਅਸੀਂ ਬਰੇਲੀ ਆਏ ਹੋਏ ਹਾਂ ਘੁੰਮਣ।
ਮੈਂ ਚੱਲ ਝਟ ਝਟ ਘੁੰਮ ਹੀ ਲਈਏ।
ਏਦਾਂ ਕਹਿੰਦੇ ਨੇ, ਏਦਾਂ ਕਹਿੰਦੇ।
ये आपका बरेली शहर है।
हेलो गाइस, कैसे हो आप? बहुत बढ़िया। आप सोच रहे होंगे आज कहाँ घूम रहे हैं। आज हम घूम रहे हैं बरेली शहर में।
बरेली शहर में।
हम यहाँ हम आए हुए थे एक मैरिज अटेंड करने, तो आते ही ना मैरिज अटेंड करने के लिए, तो हमने सोचा बोर हो रहे हैं, बैठे बैठे बोर क्यों हो गए हम, चलो मैं कहा चलो निकलते हैं हम सब मिलके घूमने के लिए, बरेली घूमने के लिए, सिटी घूमने के लिए।
ਹੋਰ
यहाँ का एक गाना भी बहुत फेमस है, झुमका गिरा रे बरेली के बाजार में। ਉਹ ਚੱਲ रही है, ਠੀਕ ਹੈ ਓਏ।
ਭਾਈ ਹਾਂ ਹਾਂ, ਚੱਲ ਰਹੀ ਹੈ।
ਤੇ ਹੋਰ ਕੀ, ਫਿਰ ਕੀ ਹੋਇਆ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਚੱਲਣ ਦੇ।
ਉਹ ਮੈਂ ਤਾਂ ਵੈਸੇ ਲੱਗਿਆ ਸੀ,
ਹੂੰ, ਚੱਲਣ ਦੇ ਉਹਨਾਂ ਵਿੱਚ, ਮੈਂ ਚੱਲ ਝਟ ਝਟ ਚੱਲਣ ਦੇ।
ਮੈਂ ਤਾਂ ਵੈਸੇ ਲੱਗਿਆ ਮੈਨੂੰ ਕਿ ਮੈਂ ਵੈਸੇ ਲੱਗਿਆ ਉਹ।
ਨਾ ਨਾ, ਸਹੀ, ਕੋਈ ਗੱਲ ਨਾ, ਚੱਲਣ ਦੇ, ਆਪਾਂ ਬਰੇਲੀ ਘੁੰਮਣੇ ਪਏ, ਫਿਰ ਕੀ ਹੁੰਦਾ।
ਉਹ ਕੁਛ ਨਹੀਂ ਹੁੰਦਾ,
ਮੈਂ ਬਣਾਉਣਾ ਸੀ ਯਾਰ, ਬਣਾਇਆ ਹੀ ਨਹੀਂ ਮੈਂ।
ਭਈਆਂ ਦਾ ਦੇਸ਼ ਹੈ, ਪੰਜਾਬੀ ਆ ਗਏ ਨੇ ਰਾਜ ਕਰਨ।
ਨਾ ਨਾ, ਐਵੇਂ ਨਹੀਂ ਕਹਿੰਦਾ ਇਹ ਗੱਲ।
ਚੱਲੇ ਆਪਣੇ ਜਿਹੜੇ ਗੁਰੂ ਹੈ ਨਾ, ਬਿਹਾਰ ਤੋਂ ਜਨਮ ਲਿਆ ਆਪਣੇ ਗੁਰੂ ਨੇ,
ਕੁਛ ਨਹੀਂ ਹੁੰਦਾ ਹੈਗਾ।
ਰੋਕ ਦੇ।
ਦਸਵੇਂ ਪਿਤਾ ਨੇ।
ਨਾ ਨਾ, ਗੱਡ- ਚੱਲ ਬਸ।
ਬਰੇਲੀ ਸ਼ਹਿਰ ਪਹੁੰਚ ਚੁੱਕੇ ਆ ਅਸੀਂ। ਹਾਂਜੀ, ਅਸੀਂ ਆਏ ਹੋਏ ਆ ਬਰੇਲੀ ਘੁੰਮਣ। ਆ ਬਰੇਲੀ ਬਾਜ਼ਾਰ 'ਚ ਘਰੇ ਬੋਰ ਹੋਈ ਜਾਂਦੇ ਸੀ, ਅਸੀਂ ਸੋਚਿਆ ਚਲੋ ਘੁੰਮ ਲੈਂਦੇ ਹਾਂ। ਅੱਜ ਠੰਡ ਵੀ ਇੱਥੇ ਬਹੁਤ ਜ਼ਿਆਦਾ, ਬੱਦਲ ਹੋਏ ਪਏ ਆ, ਪਰ ਕੋਈ ਦੁਕਾਨ ਦਕੂਨ ਤਾਂ ਖੁੱਲੀ ਦਿਖਦੀ ਨਹੀਂ, ਅੱਧੇ ਘੁੰਮੀ ਜਾਂਦੇ ਆ, ਕੁਛ ਬਾਜ਼ਾਰ ਨਹੀਂ ਦਿਖ ਰਿਹਾ ਗਾ। ਅਸੀਂ ਵੈਸੇ ਚਲੋ ਗੇੜੇ ਕੱਢ ਲੈਂਦੇ ਆ, ਅਸੀਂ ਗੇੜੇ ਗੂੜੇ ਕੱਢਦੇ ਆ।
ਚਲ ਆ ਜਾ, ਸਮਝ ਜਾਈ।
ਇਹ ਕੰਮੂ ਆ ਸਾਡਾ ਜਿਹੜਾ ਕੋਟੀ ਨਹੀਂ ਪਾਉਂਦਾ, ਇਹਨੂੰ ਠੰਡ ਠੁੰਡ ਨਹੀਂ ਲੱਗਦੀ ਜਮਾਂ ਵੀ। ਇਹਨੂੰ ਮੈਂ ਕਿਹਾ ਕੋਟੀ ਪਾ ਲਾ, ਬਿਮਾਰ ਹੋ ਜਾਏਗਾ। ਇਹ ਸਾਨੂੰ ਲੈ ਕੇ ਆਏ ਗੱਡੀ 'ਚ, ਇਹ ਵੀਰ ਜੀ ਗੱਡੀ 'ਚ ਲੈ ਕੇ ਆਏ ਆ ਸਾਨੂੰ।
ਆ ਜਵਾਨੀ ਚੜ ਰਹੀ ਮੁੰਡੇ ਨੂੰ।
ਇਹ ਵੀ ਬਲੌਗਰ ਨੇਗੇ।
ਹੋਰ ਵੀਰੇ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਨਾਲ? ਵਧੀਆ, ਚੜ੍ਹਦੀ ਕਲਾ।
ਅਹ ਦੱਸਿਓ ਤੁਹਾਡਾ ਚੈਨਲ ਕਿਹੜਾ ਹੈਗਾ?
ਚੈਨਲ ਤੇ ਪਹਿਲੇ ਤੁਸੀਂ ਬੀ ਐਸ ਯਾਤਰੀ, ਹੁਣ ਇਸ ਟਾਈਮ ਇੱਕ ਛੋਟਾ ਜਿਹਾ ਚੈਨਲ ਹੈਗਾ ਐਚ ਐਸ ਯਾਤਰੀ। ਬਾਕੀ ਇੱਕ ਨਵਾਂ ਚੈਨਲ ਆਏਗਾ ਮੇਰਾ, ਮੈਂ ਦੱਸਾਂਗਾ ਤੇ ਦੱਸ ਦੇਣਗੇ ਦੀਦੀ ਭਾਬੀ ਯਾਰਾਂ ਦਾ ਸਾਰਾ ਦਾ ਤੁਹਾਨੂੰ। ਤੇ thank you ਸੋ ਮੱਚ.
ਬਾਕੀ
ਤੁਹਾਨੂੰ ਘੁਮਾਉਂਦੇ ਆ, ਬਰੇਲੀ ਦੇ ਸ਼ਹਿਰ ਆਏ ਆ। ਤੁਸੀਂ ਵੀ ਗਾਣਾ ਸੁਣਿਆ ਹੋਣਾ ਹੈ, ਝੁਮਕਾ ਗਿਰਾ ਰੇ ਬਰੇਲੀ ਕੇ ਬਾਜ਼ਾਰ ਮੇਂ।
ਰੇ ਬਰੇਲੀ ਕੇ ਬਾਜ਼ਾਰ ਮੇ ਦੇਖਦੇ ਆ ਕਿੱਥੇ ਦੇਖਦੇ ਆ ਕਿੱਥੇ ਗਿਰਿਆ ਸੀ ਝੁਮਕਾ।
तो बरेली के बाजार में घूम रहे हैं, ये तो हमको भी नहीं पता, हम तो ਲੱਭਣਾ ਪਏਗਾ।
ਬੱਚੇ ਵੀ ਧੂੰਆਂ ਧੂੰਆਂ ਹੀ ਸੇਕੀ ਜਾਂਦੇ ਆ, ਅੱਗ ਤਾਂ ਮਚਾਉਂਦੇ ਨੀ ਗੇ। ਕਾਗਜ਼ ਹੀ ਨਹੀਂ ਹੈ ਕੋਈ, ਕਾਗਜ਼ ਹੈ ਉਹ ਦੇ ਦੋ।
ਭਾਬੀ ਜੀ, ਇਹ ਵੀ ਕੰਮ ਕਰਨੇ ਸੀ ਹੈਂ?
ਬੜੀ ਠੰਡ ਬੜੀ ਹੋਈ ਪਈ, ਅੱਗ ਮਚਾ ਰਹੀ ਹੈ।
ਠੰਡ ਲੱਗ ਰਹੀ ਹੈ। ਬਰੇਲੀ ਦੇ ਵਿੱਚ ਆ ਕੇ ਤੁਹਾਨੂੰ ਘੁੰਮਣਾ ਚਾਹੀਦਾ, ਤੁਸੀਂ ਹੱਥ ਸੇਕ ਰਹੇ ਹੋ ਇੱਥੇ ਆ ਕੇ।
ਪਰ ਬੱਚਿਆਂ ਤੋਂ ਅੱਗ ਨਹੀਂ ਮੱਚਦੀ, ਮੈਂ ਸੋਚਿਆ ਚੱਲ ਮਚਾ ਲੈਂਦੇ ਆ।
ਅੱਛਾ, ਹੈਲਪ ਕਰ ਰਹੇ ਹੋ ਤੁਸੀਂ।
ਕਦੇ ਕਦੇ ਫੂਕਾ ਮਾਰੀ ਜਾਂਦੇ ਆ ਐਵੇਂ। ਮੇਰੇ ਤੋਂ ਤਾਂ ਆਪ ਨਹੀਂ ਮੱਚ ਰਹੀ, ਪਰ ਮੈਂ ਤਾਂ ਕਿੰਨੀ ਡੱਬੀ
ਚਲੋ ਲੱਗੇ ਰਹੋ, ਟਰਾਈ ਕਰਨ ਕੀ ਹਰਜੇ।
ਇਹਨਾਂ ਦੀ ਡੱਬੀ ਮੱਚ ਗਈ ਪੂਰੀ। ਨਾ ਵੀ ਨਹੀਂ ਚੱਲਦੀ, ਮੇਰੇ ਤੋਂ ਨਹੀਂ ਚੱਲਦੀ।
ਚਲੋ ਜੀ, ਚਲੀ ਕੋਈ ਨਹੀਂ।
ਨਾ ਚੱਲੀ ਨਹੀਂ। ਮਾਰ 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 ਮਾਰ। ਵਿਚਾਰੇ ਵੀ ਬੱਚੇ ਵੀ ਲੱਗੇ ਪਏ ਆ ਕਰਦੇ ਧੂੰਏ 'ਚ ਬੈਠੇ।
ਚਲੋ
ਬਸ ਮੱਚ ਗਈ, ਮੱਚ ਗਈ, ਮੱਚ ਗਈ।
ਮੱਚ ਗਈ। ਲੋ ਜੀ, ਮਿਹਨਤ ਸਫਲ ਹੋ ਗਈ।
ਹੋਰ ਕੀ ਹੋ ਗਈ। ਅੱਜ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਬਹੁਤ ਜ਼ਿਆਦਾ ਬੱਦਲ ਹੋਏ ਪਏ ਨੇ ਬਰੇਲੀ ਦੇ ਵਿੱਚ।
ਹੂੰ।
ਹਾਂਜੀ ਹਾਂਜੀ, ਜਾਗੋ ਕੱਢ ਰਹੇ ਆ ਹੁਣ ਅਸੀਂ। ਨਾਨੂ ਇਹ ਮੇਰੇ ਨਾਨੂ ਜੀ ਨੇ, ਮੇਰੇ ਨਾਨੂ ਜੀ।
ਲੋ ਜੀ, ਜਾਗੋ ਨਿਕਲ ਰਹੀ ਹੈ। ਦਲਜੀਤ ਕੌਰ ਪੂਰੀ ਟੌਰ ਹੈ ਭਾਬੀ।
ਕੱਦ ਛੇ ਛੇ ਫੁੱਟ ਚੜੀਆਂ ਜਵਾਨੀਆਂ, ਉਹ ਭੁੱਖੇ ਨੇ ਪਿਆਰਾਂ ਦੇ, ਉਹ ਪਾਉਂਦੇ ਭੰਗੜੇ ਬੁਲਾਉਂਦੇ ਬੱਕਰੇ ਨੀ ਪੁੱਤ ਸਰਦਾਰਾਂ ਦੇ।
ਓਏ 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 ਓਏ।
ਸਿਆਲਕੋਟ ਦੀ ਕੰਮ ਗਿਆ ਜਿਹੜੇ ਮੱਕਾ ਵੀ ਘੁੰਮ ਗਿਆ ਜਿਹੜਾ ਸਿਆਲਕੋਟ ਆਣ।
ਉਹ ਦਿਲ ਲੈ ਗਿਆ ਨੀ ਮੇਰਾ ਦਿਲ ਲੈ ਗਿਆ। ਉਹ ਤਵੀ ਤੇ ਉਹਦੇ ਘਰ ਕਾਲੀ।